Sukhpreet, ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ। ਰੀਸੈਂਟਲੀ ਬਹੁਤ ਵੱਡੀਆਂ ਅਪਡੇਟਸ ਆਈਆਂ ਨੇ ਇਮੀਗ੍ਰੇਸ਼ਨ ਵੀਜ਼ਿਆਂ ਦੇ ਨਾਲ ਰਿਲੇਟਡ ਤਾਂ ਨਹੀਂ, ਪਰ ਵੀਜ਼ਾ ਫੀਸਿਸ ਦੇ ਨਾਲ ਰਿਲੇਟਡ ਕਾਫੀ ਵੱਡੀਆਂ ਅਪਡੇਟਸ ਨੇ।
ਉਹਦੇ 'ਚ ਜਿਹੜੀ ਫੀਸ ਹੈ, ਕਈ ਕੈਟਾਗਰੀਜ਼ ਦੇ ਵਿੱਚ ਤੇ ਮੋਰ ਦੈਨ ਡਬਲ ਹੋ ਗਈ ਹੈ। ਸਪੈਸ਼ਲੀ ਜਿਨ੍ਹਾਂ ਨੇ, ਜਿਹੜੇ ਇੱਥੇ ਨੇ ਤੇ ਉਹਨਾਂ ਨੇ ਅੱਗੇ ਆਪਣੇ ਵਰਕ ਵੀਜ਼ੇ ਹੋਰ ਪਾਣੇ ਨੇ, ਐਕਸਟੈਂਡ ਕਰਾਣੇ ਨੇ, ਉਹਨਾਂ ਵਾਸਤੇ ਤੇ ਡਿਫਿਕਲਟ ਹੈ ਕਿਉਂਕਿ ਉਹਨਾਂ ਕੋਲ ਇੰਨੀ ਨੈਗੋਸੀਏਸ਼ਨ ਪਾਵਰ ਨਹੀਂ ਹੈਗੀ। ਤੇ ਜਿਹੜੀ ਫੀਸ ਇਨਕਰੀਜ਼ ਹੈ, ਉਹ ਕਾਫੀ ਅਨਰੀਜ਼ਨੇਬਲ ਹੈ। ਫੀਸ ਜਿਹੜੀ ਕਈ ਕੈਟਾਗਰੀਜ਼ ਦੇ ਵਿੱਚ 1 ਆਫ ਅਕਤੂਬਰ ਤੋਂ ਮੋਰ ਦੈਨ ਡਬਲ ਹੋ ਜਾਏਗੀ।
ਜੀ, 6400 ਕੁਛ ਸੀਗੀ ਫੀਸ, ਉਹਦੀ ਸਿੱਧੀ 12,000 ਕੁਛ ਆ।
ਹਾਂਜੀ ਹਾਂਜੀ
ਸੋ ਡਬਲ ਤੋਂ ਵੀ ਵੱਧ ਜਿਹੜਾ ਵਾਧਾ ਇਮੀਗ੍ਰੇਸ਼ਨ New Zealand ਨੇ ਕੀਤਾ।
Full time work, full time study, ਤੁਹਾਡੀ ਕੰਡੀਸ਼ਨਸ ਵਰਕ ਵੀਜ਼ਾ ਵਾਲੇ ਰਹਿਣਗੀਆਂ। ਬਟ ਤੁਹਾਨੂੰ ਉਹ ਜਿਹੜਾ ਹੈ, ਰਾਦਰ ਦੈਨ ਸਪੈਂਡਿੰਗ ਇਅਰਸ ਤੇ ਉਸ ਤੋਂ ਬਾਅਦ ਕੋਈ ਅੱਗੇ ਤੁਹਾਨੂੰ ਪਾਥਵੇ ਨਾ ਨਜ਼ਰ ਆਏ, ਤੁਹਾਨੂੰ ਸ਼ੁਰੂ ਤੋਂ ਹੀ ਪਲਾਨ ਕਰਨਾ ਚਾਹੀਦਾ ਹੈ।
ਪਲਾਨ ਕਰਨਾ ਚਾਹੀਦਾ ਹੈ।
ਤੇ ਬਾਕੀ ਅਪਸਕਿਲ ਕਰਕੇ ਤੁਸੀਂ ਅੱਗੇ ਜਿਹੜਾ ਹੈ ਉਹ ਫਰਦਰ 2 ਇਅਰ ਦਾ ਵੀਜ਼ਾ ਪਾ ਸਕਦੇ ਹੋ। ਜੇ EMPLOYERS ਅੱਜਕੱਲ ਜਿਵੇਂ ਐਕ੍ਰੈਡੀਟੇਸ਼ਨ ਰੀਨਿਊਅਲ ਵਾਸਤੇ ਅਪਲਾਈ ਕਰ ਰਹੇ ਨੇ, ਉਹਦੇ ਵਿੱਚ ਇਹ ਹੈ ਕਿ ਜੇ ਤੇ ਤੁਸੀਂ ਸੈਟਲਮੈਂਟ ਸਪੋਰਟ ਸਰਵਿਸਿਜ਼ ਨਹੀਂ ਪ੍ਰੋਵਾਈਡ ਕੀਤੀਆਂ ਜਾਂ EMPLOYMENT New Zealand module ਨਹੀਂ ਕੰਪਲੀਟ ਕੀਤੇ, ਕਿਉਂਕਿ ਉਹਨਾਂ ਦਾ ਟਾਈਮ ਫਰੇਮ ਹੈ ਕਿ ਤੁਸੀਂ ਫਰਸਟ ਮੰਥ ਦੇ ਵਿੱਚ ਵਰਕਰਸ ਕੋ ਕਰਾਣੇ ਨੇ, ਜੇ ਨਹੀਂ ਉਹ ਕੰਪਲੀਟ ਕੀਤੇ, ਫਿਰ ਵੀ ਤੁਹਾਡੀ ਐਕ੍ਰੈਡੀਟੇਸ਼ਨ ਰੀਨਿਊਅਲ ਜਿਹੜੀ ਹੈ, don't give up, ਫਿਰ ਵੀ ਐਕ੍ਰੈਡੀਟੇਸ਼ਨ ਰੀਨਿਊਅਲ ਜਿਹੜੀ ਉਹ ਪੋਸੀਬਲ ਹੈ। ਤੁਹਾਨੂੰ ਇਮੀਗ੍ਰੇਸ਼ਨ ਨੂੰ ਪ੍ਰੋਪਰ ਪਾਲਿਸੀਜ਼, ਪ੍ਰੋਸੀਜਰਸ ਜਿਹੜੇ ਆ ਡਿਵੈਲਪ ਕਰਕੇ ਦੇਣੇ ਪੈਣਗੇ।
ਜੀ, ਕਿੰਨਾ ਕੁ ਔਖਾ ਹੈ ਜੇ ਜਿਹੜਾ ਵਰਕਰਸ ਨੂੰ ਬਾਹਰੋਂ New Zealand ਚ ਬੁਲਾਉਣਾ?
ਔਖਾ ਤੇ ਨਹੀਂ ਹੈਗਾ, ਬਟ ਟਾਈਮ ਕੰਜ਼ਿਊਮਿੰਗ ਹੈ।
ਟਾਈਮ ਕੰਜ਼ਿਊਮਿੰਗ।
ਬਹੁਤ ਟਾਈਮ ਕੰਜ਼ਿਊਮਿੰਗ ਹੈ। ਫੈਮਿਲੀ ਵੀਜ਼ਾਸ ਦੇ ਵਿੱਚ ਜਿਵੇਂ ਲੋਅਰ ਸਕਿੱਲ ਲੈਵਲ ਵਰਕਰਸ ਜਿਹੜੇ ਨੇ, ਉਹ ਆਪਣੀ ਫੈਮਿਲੀਜ਼ ਨਹੀਂ ਬੁਲਾ ਸਕਦੇ।
ਨਹੀਂ ਬੁਲਾ ਸਕਦੇ।
ਨਾ ਵਰਕ ਵੀਜ਼ਾ ਤੇ, ਨਾ ਵਿਜ਼ਿਟਰ ਤੇ, ਕੋਈ ਵੀ ਵੀਜ਼ਾ ਸਪੋਰਟ ਨਹੀਂ ਕਰ ਸਕਦੇ। ਇਮੀਗ੍ਰੇਸ਼ਨ ਨੇ ਜਿਵੇਂ ਕਿਹਾ ਹੈ ਕਿ ਤੁਸੀਂ ਜਨਰਲ ਵਿਜ਼ਿਟਰ ਵੀਜ਼ਾ ਅਪਲਾਈ ਕਰ ਸਕਦੇ ਨੇ ਫੈਮਿਲੀ ਮੈਂਬਰਸ, ਬਟ ਉਹਦੇ ਚ ਬੋਨਾਫਾਈਡਸ ਚੈੱਕ ਹੁੰਦੇ ਨੇ ਕਿ ਤੁਹਾਡੇ ਫੈਮਿਲੀ ਪਿੱਛੇ ਕੀ ਹੈ, ਤੁਹਾਡੇ ਪਿੱਛੇ EMPLOYMENT ਕੀ ਹੈ, ਤੁਹਾਡੀ ਪ੍ਰਾਪਰਟੀ ਵਗੈਰਾ, ਤੁਹਾਡੇ ਜਿਹੜੇ ਹੋਮ ਟਾਈਜ਼ ਕੀ ਨੇ।
ਜੀ, ਸਤਿ ਸ਼੍ਰੀ ਅਕਾਲ, SadeAala TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਜੱਸੀ ਕੌਰ। ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਕੁਝ ਖਾਸ ਜਾਣਕਾਰੀਆਂ ਲੈ ਕੇ ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ ਦੇ ਵਿੱਚ ਮੌਜੂਦ ਨੇ Zenith Immigration ਤੋਂ Sukhpreet ਜੀ। ਸਤਿ ਸ਼੍ਰੀ ਅਕਾਲ Sukhpreet.
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ।
ਅੱਛਾ Sukhpreet, ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ। ਰੀਸੈਂਟਲੀ ਬਹੁਤ ਵੱਡੀਆਂ ਅਪਡੇਟਸ ਆਈਆਂ ਨੇ ਇਮੀਗ੍ਰੇਸ਼ਨ ਵੀਜ਼ਿਆਂ ਦੇ ਨਾਲ ਰਿਲੇਟਡ ਤਾਂ ਨਹੀਂ, ਪਰ ਵੀਜ਼ਾ ਫੀਸਿਸ ਦੇ ਨਾਲ ਰਿਲੇਟਡ ਕਾਫੀ ਵੱਡੀਆਂ ਅਪਡੇਟਸ ਨੇ। ਕੀ ਕੀ ਖਾਸ ਹੈ ਉਹਦੇ ਵਿੱਚ?
ਉਹਦੇ 'ਚ ਜਿਹੜੀ ਫੀਸ ਹੈ, ਕਈ ਕੈਟਾਗਰੀਜ਼ ਦੇ ਵਿੱਚ ਤੇ ਮੋਰ ਦੈਨ ਡਬਲ ਹੋ ਗਈ ਹੈ। ਸਪੈਸ਼ਲੀ ਜਿਹੜੇ ਇੱਥੇ ਨੇ ਤੇ ਉਹਨਾਂ ਨੇ ਅੱਗੇ ਆਪਣੇ ਵਰਕ ਵੀਜ਼ੇ ਹੋਰ ਪਾਣੇ ਨੇ, ਐਕਸਟੈਂਡ ਕਰਾਣੇ ਨੇ, ਉਹਨਾਂ ਵਾਸਤੇ ਤੇ ਡਿਫਿਕਲਟ ਹੈ ਕਿਉਂਕਿ ਉਹਨਾਂ ਕੋਲ ਇੰਨੀ ਨੈਗੋਸੀਏਸ਼ਨ ਪਾਵਰ ਨਹੀਂ ਹੈਗੀ। ਤੇ ਜਿਹੜੀ ਫੀਸ ਇਨਕਰੀਜ਼ ਹੈ, ਉਹ ਕਾਫੀ ਅਨਰੀਜ਼ਨੇਬਲ ਹੈ, because ਇੰਨੀ ਜ਼ਿਆਦਾ ਤੇ ਇਮੀਗ੍ਰੇਸ਼ਨ ਕੋਈ ਸਰਵਿਸਿਜ਼ ਪ੍ਰੋਵਾਈਡ ਕਰ ਨਹੀਂ ਰਹੀ ਹੈ, ਇੰਨਾ ਜ਼ਿਆਦਾ ਤੇ ਕੋਈ ਐਕਸਪੈਂਸਿਸ ਦੇ ਵਿੱਚ ਇਨਕਰੀਜ਼ ਹੋਇਆ ਨਹੀਂ ਹੈ। ਸੋ ਫੀਸ ਜਿਹੜੀ ਕਈ ਕੈਟਾਗਰੀਜ਼ ਦੇ ਵਿੱਚ 1st of October ਤੋਂ ਮੋਰ ਦੈਨ ਡਬਲ ਹੋ ਜਾਏਗੀ। ਪਾਰਟਨਰਸ਼ਿਪ ਜਿਹੜੇ ਵੀਜ਼ਾਸ ਨੇ, ਉਹ ਕਾਫੀ ਇਫੈਕਟ ਹੋਣਗੇ, ਰੈਜ਼ੀਡੈਂਸ ਵੀਜ਼ਾਸ ਇਫੈਕਟ ਹੋਣਗੇ, ਵਰਕ ਵੀਜ਼ਾਸ ਇਫੈਕਟ ਹੋਣਗੇ, ਸਟੂਡੈਂਟ ਵੀਜ਼ਾ ਵੀ ਇਫੈਕਟ ਹੋਣਗੇ। ਮੋਸਟਲੀ ਹਰ ਇੱਕ ਕੈਟਾਗਰੀ ਦੇ ਵਿੱਚ ਫੀ ਇਨਕਰੀਜ਼ ਹੋਈ ਹੈ। So one way to avoid it is to ਕਿ ਤੁਸੀਂ ਅਪਲਾਈ ਕਰ ਲਓ 1st of October ਤੋਂ ਪਹਿਲੇ।
ਜੀ ਜੀ
ਬਟ ਓਵਰਆਲ ਜਿਹੜੀ ਫੀ ਇਨਕਰੀਜ਼ ਹੈ, ਇਹ ਅਨਰੀਜ਼ਨੇਬਲ ਹੈ, ਅਨਫੇਅਰ ਹੈ ਨਾ।
ਬਿਲਕੁਲ, ਕਿਉਂਕਿ ਕਾਫੀ ਜ਼ਿਆਦਾ 50 to 70% I think increase ਹੋਇਆ। ਬਹੁਤ ਸਾਰੀ ਕੈਟਾਗਰੀਜ਼ ਦੇ ਵਿੱਚ ਮੈਂ ਦੇਖ ਰਹੀ ਸੀ, ਜਿਹਦੀ 6400 ਕੁਛ ਸੀਗੀ ਫੀਸ, ਉਹਦੀ ਸਿੱਧੀ 12,000 ਕੁਛ ਆ।
ਹਾਂਜੀ ਹਾਂਜੀ
ਸੋ ਡਬਲ ਤੋਂ ਵੀ ਵੱਧ ਜਿਹੜਾ ਵਾਧਾ ਇਮੀਗ੍ਰੇਸ਼ਨ New Zealand ਨੇ ਕੀਤਾ, ਤੇ ਇਹਦਾ ਕੋਈ ਰੀਜ਼ਨ ਹੁਣ ਤੱਕ ਤੁਹਾਨੂੰ ਲੱਗਿਆ ਕਿ ਕਿਸੇ ਨੇ ਜਾਣਕਾਰੀ ਦਿੱਤੀ ਹੋਵੇ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ?
ਇਮੀਗ੍ਰੇਸ਼ਨ ਕਹਿ ਰਹੀ ਹੈ ਕਿ ਅਸੀਂ ਸੈਲਫ ਸਫੀਸ਼ੀਐਂਟ ਹੋਣਾ ਚਾਹੁੰਦੇ ਨੇ, ਚਾਹੁੰਦੀ ਹੈ ਇਮੀਗ੍ਰੇਸ਼ਨ New Zealand ਡਿਪਾਰਟਮੈਂਟ ਜਿਹੜਾ, ਉਹ ਸੈਲਫ ਸਫੀਸ਼ੀਐਂਟ ਹੋਣਾ ਚਾਹੀਦਾ ਹੈ। ਬਟ 2022 ਦੇ ਵਿੱਚ ਵੀ ਇਨਕਰੀਜ਼ ਹੋਈ ਸੀ ਫੀ, ਉਦੋਂ ਵੀ ਬਹੁਤ ਜ਼ਿਆਦਾ ਇਨਕਰੀਜ਼ ਹੋਈ ਸੀ, ਹੁਣ ਫੇਰ ਇਨਕਰੀਜ਼ ਹੋਈ ਹੈ। ਸੋ ਇਹ ਜਿਹੜੀ ਹੈ ਜੋ ਸੈਲਫ ਸਫੀਸ਼ੀਐਂਸੀ ਹੈ, ਉਹਦੇ ਤੋਂ ਤੇ ਕਿਤੇ ਵੱਧ ਕੇ ਹੈ।
ਕਿਤੇ ਵੱਧ ਕੇ ਹੈ, ਬਿਲਕੁਲ।
ਸੋ ਪ੍ਰੋਬੇਬਲੀ ਉਹੀ ਕਿ ਜਿਨ੍ਹਾਂ ਕੋਲ ਨੈਗੋਸੀਏਸ਼ਨ ਪਾਵਰ ਨਹੀਂ ਹੈਗੀ, ਉਹਨਾਂ ਨੂੰ ਐਟੀਟਿਊਡ ਇਹੀ ਹੈ ਕਿ ਜਿੰਨਾ ਮਰਜ਼ੀ ਚਾਰਜ ਕਰੀ ਜਾਓ।
ਬਿਲਕੁਲ ਬਿਲਕੁਲ ਤੇ ਸਪੈਸ਼ਲੀ ਜਿਹੜੇ ਮਾਈਗ੍ਰੈਂਟਸ ਆਲਰੇਡੀ ਉਹ ਲੱਖਾਂ ਰੁਪਏ ਲਾ ਕੇ ਜਾਂ ਫਿਰ ਆਪਾਂ ਕਹਿ ਦਈਏ ਹਜ਼ਾਰਾਂ ਡਾਲਰ ਲਾ ਕੇ ਆਉਂਦੇ ਨੇ, ਤੇ ਉੱਤੋਂ ਵੀਜ਼ਾ ਫੀਸਿਸ ਇੰਨੀਆਂ ਜ਼ਿਆਦਾ ਵੱਧ ਗਈਆਂ ਨੇ, ਤਾਂ ਹਰ ਕੋਈ ਸੋਚੂਗਾ ਕਿ ਨਿਊਜ਼ੀਲੈਂਡ ਅੱਜ ਜਾਈਏ ਜਾਂ ਨਾ ਜਾਈਏ।
ਹਾਂਜੀ, ਇਹ ਤੇ ਆਫ ਕੋਰਸ ਇਹ ਤੇ ਇਫੈਕਟ ਕਰੇਗਾ ਅੱਗੇ future।
ਜੀ ਜੀ ਇਸ ਚੀਜ਼ ਤੇ, ਕਿਉਂਕਿ ਪਹਿਲਾਂ ਹੀ ਅੰਕੜੇ ਜਿਹੜੇ ਆਏ, ਉਹਦੇ ਵਿੱਚ ਦੱਸਿਆ ਗਿਆ ਕਿ ਕਾਫੀ ਘੱਟ ਜਿਹੜੀ ਨੈਟ ਮਾਈਗ੍ਰੇਸ਼ਨ ਹੋਈ ਆ ਇਸ ਜਿਹੜਾ ਪਿਛਲਾ ਸਾਲ ਲੰਘ ਕੇ ਗਿਆ ਆ, ਤੇ ਹੁਣ ਇਹਦੇ ਤੇ ਹੋਰ ਅਸਰ ਪੈਣ ਵਾਲਾ। ਅੱਛਾ, ਜਿਹੜੇ ਇੱਥੇ ਲੋਕੀ ਨੇ, ਕਿੱਦਾਂ ਉਹ ਵੀਜ਼ਾ ਐਕਸਟੈਂਡ ਕਰ ਸਕਦੇ ਨੇ, ਉਹਨਾਂ ਦੇ ਕੀ ਕੀ ਆਪਸ਼ਨਸ ਹੈਗੇ ਆ? ਹੁਣ ਆਪਾਂ ਇੱਕ ਵਾਰੀ ਫੇਰ ਉਹਦੇ ਬਾਰੇ ਗੱਲ ਕਰ ਲਈਏ ਦਾ।
ਜਿਹੜੇ ਤੇ ਜਿਵੇਂ ਵਰਕ ਵੀਜ਼ਾ ਵਾਲੇ ਨੇ, ਉਹ ਆਪਣੇ ਜਿਵੇਂ ਜੇ ਤੁਹਾਡੇ ਕੋਲ ਸਕਿੱਲ ਲੈਵਲ 4 ਜਾਂ 5 ਦੀ ਜੌਬ ਹੈ, ਤੁਸੀਂ ਅਪ ਸਕਿੱਲ ਕਰ ਸਕਦੇ ਹੋ, ਤੁਸੀਂ ਹਾਇਰ ਪੋਜੀਸ਼ਨ ਤੇ ਜਾ ਸਕਦੇ ਹੋ। ਐਗਜ਼ਾਮਪਲਸ ਕਾਮਨ ਹੁੰਦਾ, ਟ੍ਰੇਡ ਵਰਕਰ ਤੋਂ ਵੈਲਡਰ ਤੇ ਚਲੇ ਗਏ, ਟ੍ਰੇਡ ਵਰਕਰ ਤੋਂ ਤੁਸੀਂ ਕਾਰਪੈਂਟਰ ਚਲੇ ਗਏ, ਤੁਸੀਂ ਸੁਪਰਵਾਈਜ਼ਰ ਤੋਂ ਮੈਨੇਜਰ ਚਲੇ ਗਏ। ਸੋ ਤੁਸੀਂ ਆਪਣੀ ਜਿਹੜੀ ਹੈ skill level, higher skill level ਦੀ ਜੇ ਤੁਹਾਡੇ ਕੋਲ ਪੋਜੀਸ਼ਨ ਅਵੇਲੇਬਲ ਹੈ, ਹੁੰਦੀ ਹੈ ਤੁਹਾਡੇ, ਉਹ ਕਰਕੇ ਤੁਸੀਂ ਆਪਣਾ ਫਰਦਰ 2 ਇਅਰ ਦੀ ਐਕਸਟੈਂਸ਼ਨ ਲੈ ਸਕਦੇ ਹੋ, 3 ਇਅਰ ਪਲੱਸ। ਇੱਕ ਚੀਜ਼ ਜਿਹੜੀ ਹੈ, I would like to point ਕਿ ਜਿਵੇਂ ਕਿਸੇ ਕੋਲ 5 ਸਾਲ ਦਾ ਵੀਜ਼ਾ ਸੀਗਾ ਲੋਅਰ ਸਕਿੱਲ ਦੇ ਵਿੱਚ ਤੇ ਉਹ ਐਕਸਪਲੋਇਟੇਸ਼ਨ ਉਹਨਾਂ ਨਾਲ ਹੋਈ ਤੇ ਉਹਨਾਂ ਨੇ ਮਾਈਗ੍ਰੈਂਟ ਐਕਸਪਲੋਇਟੇਸ਼ਨ ਵੀਜ਼ਾ ਪਾ ਲਿਆ।
ਹੋਈ।
ਜੇ ਹੁਣ ਉਹ VOC ਪਾਉਂਦੇ ਆਪਣੇ 5 ਸਾਲ ਦੇ ਵੀਜ਼ਾ ਦੇ ਵਿੱਚ, ਤੇ VOC ਦੇ ਵਿੱਚ ਉਹਨਾਂ ਨੂੰ 3 ਸਾਲ ਦੇ ਐਕਸਪੀਰੀਅੰਸ ਦੀ ਪਲੱਸ ਇੰਗਲਿਸ਼ ਲੈਂਗੁਏਜ ਦੀ ਰਿਕੁਆਇਰਮੈਂਟ ਨਹੀਂ ਹੈਗੀ।
ਨਹੀਂ।
ਬਟ ਜੇ ਉਹ ਨਵਾਂ ਵੀਜ਼ਾ ਪਾਣਗੇ ਤੇ ਹੁਣ ਉਹ 6 ਮਹੀਨੇ ਪਲੱਸ 6 ਮਹੀਨੇ, ਸਾਲ ਦਾ ਵੀਜ਼ਾ ਉਹਨਾਂ ਕੋਲ ਰਹਿ ਗਿਆ। ਅੱਗੇ ਜਿਹੜੀ ਉਹਨਾਂ ਨੂੰ ਰਿਕੁਆਇਰਮੈਂਟ ਫਰਦਰ ਮੀਟ ਕਰਨੀ ਪਏਗੀ। ਸੋ ਜੇ ਤੁਹਾਡੇ ਕੋਲ ਆਪਸ਼ਨ ਹੈਗੀ ਹੈ ਕਿ ਤੁਸੀਂ ਸਟਿਲ ਡਿਪਾਰਟਮੈਂਟ ਆਫ ਲੇਬਰ ਨੂੰ ਐਕਸਪਲੋਇਟੇਸ਼ਨ ਰਿਪੋਰਟ ਕਰ ਸਕਦੇ ਹੋ, but you need to consider ਕਿ ਤੁਹਾਨੂੰ ਮਾਈਗ੍ਰੈਂਟ ਐਕਸਪਲੋਇਟੇਸ਼ਨ ਵੀਜ਼ਾ ਪਾਉਣ 'ਚ ਫਾਇਦਾ ਹੈ ਜਾਂ ਤੁਹਾਨੂੰ ਅੱਗੇ ਜਿਹੜਾ ਵੇਰੀਏਸ਼ਨ ਪਾਉਣ 'ਚ ਫਾਇਦਾ ਹੈ। ਸੋ ਇਹ ਚੀਜ਼ ਤੁਸੀਂ ਮਾਈਂਡ 'ਚ ਰੱਖੋ। ਤੇ ਉਸ ਤੋਂ ਬਾਅਦ ਜਿਹੜਾ ਹੈ, ਬੇਸਿਕਲੀ ਜੇ ਤੁਹਾਡੇ ਕੋਲ ਕੁਆਲੀਫਿਕੇਸ਼ਨ ਨਹੀਂ ਹੈਗੀ, ਤੁਹਾਨੂੰ ਕੁਆਲੀਫਿਕੇਸ਼ਨ ਕਰਨੀ ਚਾਹੀਦੀ ਹੈ, ਕਰ ਲੈਣੀ ਚਾਹੀਦੀ ਹੈ। ਜੇ ਤੁਹਾਨੂੰ ਬੇਸਿਕ ਇੰਗਲਿਸ਼ ਵੀ ਆਉਂਦੀ ਹੈ ਤੇ ਤੁਸੀਂ ਆਇਲਸ ਜਾਂ PTE ਤੁਹਾਡੇ ਕੋਲ ਨਹੀਂ ਹੁੰਦਾ, ਤੁਸੀਂ ਇੰਗਲਿਸ਼ ਲੈਂਗੁਏਜ ਦਾ ਕੋਰਸ ਲੈ ਕੇ, ਉਹਦਾ ਐਂਟਰੀ ਟੈਸਟ ਹੁੰਦਾ, ਈਜ਼ੀ ਹੁੰਦਾ ਕਾਲਜਿਸ ਦਾ, ਇੰਗਲਿਸ਼ ਲੈਂਗੁਏਜ ਦਾ ਕੋਰਸ ਲੈ ਕੇ ਤੇ ਅੱਗੇ ਜਿਹੜਾ ਹੈ ਆਪਣੀ ਅਪ ਸਕਿੱਲ ਦੇ ਵੱਲ ਜਿਹੜਾ ਤੁਹਾਨੂੰ ਧਿਆਨ ਦੇਣਾ ਚਾਹੀਦਾ ਹੈ। ਤੁਸੀਂ ਵਰਕ ਵੀਜ਼ਾ ਤੇ, ਫੁੱਲ ਟਾਈਮ ਵਰਕ ਵੀਜ਼ਾ ਤੇ ਹੋ ਕੇ ਵੀ ਵੇਰੀਏਸ਼ਨ ਆਫ ਕੰਡੀਸ਼ਨਸ ਪਾ ਕੇ ਫੁੱਲ ਟਾਈਮ ਸਟੱਡੀ ਕਰ ਸਕਦੇ ਹੋ। Full time work, full time study. ਤੁਹਾਡੀ ਕੰਡੀਸ਼ਨਸ ਵਰਕ ਵੀਜ਼ਾ ਵਾਲੇ ਰਹਿਣਗੀਆਂ। ਬਟ ਤੁਹਾਨੂੰ ਉਹ ਜਿਹੜਾ ਹੈ, ਰਾਦਰ ਦੈਨ ਸਪੈਂਡਿੰਗ ਇਅਰਸ ਤੇ ਉਸ ਤੋਂ ਬਾਅਦ ਕੋਈ ਅੱਗੇ ਤੁਹਾਨੂੰ ਪਾਥਵੇ ਨਾ ਨਜ਼ਰ ਆਏ, ਤੁਹਾਨੂੰ ਸ਼ੁਰੂ ਤੋਂ ਹੀ ਪਲਾਨ ਕਰਨਾ ਚਾਹੀਦਾ ਹੈ।
ਪਲਾਨ ਕਰਨਾ ਚਾਹੀਦਾ ਹੈ।
ਤੇ ਬਾਕੀ ਅਪਸਕਿਲ ਕਰਕੇ ਤੁਸੀਂ ਅੱਗੇ ਜਿਹੜਾ ਹੈ ਉਹ ਫਰਦਰ 2 ਇਅਰ ਦਾ ਵੀਜ਼ਾ ਪਾ ਸਕਦੇ ਹੋ। ਤੇ ਹੋਪਫੁਲੀ ਕਿ ਇਮੀਗ੍ਰੇਸ਼ਨ ਸਟੈਂਡ ਡਾਊਨ ਪੀਰੀਅਡ ਦੇ ਵਿੱਚ ਕੋਈ ਐਗਜ਼ੈਂਪਸ਼ਨਸ ਦੇ in future, but near future ਦੇ ਵਿੱਚ ਕੋਈ ਐਗਜ਼ੈਂਪਸ਼ਨ ਨਹੀਂ ਨਜ਼ਰ ਆ ਰਹੀ, because ਜਿਹੜੀ ਨੈਟ ਮਾਈਗ੍ਰੇਸ਼ਨ ਹੋਈ ਹੈ ਪਿਛਲੇ ਕੁਝ ਸਾਲਾਂ 'ਚ, ਉਹ ਬਹੁਤ ਜ਼ਿਆਦਾ ਹੋਈ ਹੈ।
ਜ਼ਿਆਦਾ ਹੋਈ ਹੈ। ਸੋ ਹੁਣ ਘਟਾਉਣ ਤੇ ਲੱਗੇ ਹੈ।
ਹਾਂਜੀ, ਤੇ ਉਹ ਘਟਾਉਣ ਤੇ ਲੱਗੇ ਨੇ ਕਿਉਂਕਿ ਆਪਣੀ ਇਮੀਗ੍ਰੇਸ਼ਨ ਦੀ ਵੀ ਪਹਿਲੇ ਗਲਤੀ ਹੈ ਕਿ ਕਈ ਜਿਹੜੇ ਵੀਜ਼ਾਸ ਉਹਨਾਂ ਨੇ ਗ੍ਰਾਂਟ ਕੀਤੇ, ਬਿਨਾਂ ਕੁਝ ਕੰਸੀਡਰ ਕੀਤੇ ਕਰਕੇ ਕੀਤੇ, ਰਿਕਵਰੀ ਵੀਜ਼ਾਸ ਬਿਨਾਂ ਵਜ੍ਹਾ ਗ੍ਰਾਂਟ ਕਰੀ ਗਏ, ਕਰੀ ਗਏ। ਹੁਣ ਉਹਨਾਂ ਦੀ ਆਪਣੀ ਗਲਤੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਤੇ ਇਸ ਕਰਕੇ ਉਹ ਨੈਟ ਮਾਈਗ੍ਰੇਸ਼ਨ ਘਟਾਉਣ ਤੇ ਉਹਦਾ ਇਫੈਕਟ ਸਭ ਤੇ ਪਏਗਾ।
ਘਟਾਉਣ ਤੇ ਲੱਗੇ ਨੇ।
ਕੋਈ ਸਕਿਲਡ ਹੈ, ਕੋਈ ਹਾਰਡ ਵਰਕਿੰਗ ਹੈ, ਕੋਈ ਆਪਣੀ ਜੈਨੂਇਨ ਜੌਬ ਕਰ ਰਿਹਾ ਹੈ, ਫੈਮਲੀਜ਼ ਨੇ ਸਪੈਸ਼ਲੀ, ਉਹਨਾਂ ਸਭ ਤੇ ਹੀ ਇਫੈਕਟ ਪਏਗਾ।
ਜੀ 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 ਇੱਕ ਤੁਸੀਂ ਲਾਸਟ ਜਦੋਂ ਆਪਣੀ ਇੰਟਰਵਿਊ ਹੋਈ ਸੀ, ਉਹ 'ਚ ਬੜੀ ਵਧੀਆ ਗੱਲ ਵੀ ਕਹੀ ਸੀ ਕਿ ਜਿਹੜੇ ਲੋਕੀ ਇੱਥੇ ਵਰਕ ਵੀਜ਼ਾ ਤੇ ਨੇ, ਉਹਨਾਂ ਦੇ ਪਾਰਟਨਰਸ ਜਿਹੜੇ ਹੈਗੇ ਆ, ਸੋ ਵਰਕ ਵੀਜ਼ਾ ਜਿਨ੍ਹਾਂ ਦਾ ਲੱਗਾ, ਉਹਨਾਂ ਦਾ ਤੇ ਜੇ ਐਕਸਟੈਂਡ ਨਹੀਂ ਵੀ ਹੁੰਦਾ ਵਰਕ ਵੀਜ਼ਾ, ਤਾਂ ਉਹਨਾਂ ਦੇ ਪਾਰਟਨਰ ਓਨਾ ਚਿਰ 'ਚ ਜਿਹੜਾ ਪ੍ਰਿਪੇਅਰ ਕਰ ਸਕਦੇ ਆ, ਹਨਾ? ਇੰਗਲਿਸ਼ ਲੈਂਗੁਏਜ ਟੈਸਟ ਲੈ ਸਕਦੇ ਆ ਉਹ, ਜਾਂ ਫਿਰ ਕੋਈ ਹੋਰ ਕੋਰਸਿਸ ਕਰ ਸਕਦੇ ਆ, ਤਾਂ ਕਿ ਉਹਨਾਂ ਕੋਲ ਆਪਸ਼ਨ ਹੋਵੇ, ਹਨਾ?
ਹਾਂਜੀ।
ਉਹਦੇ ਬਾਰੇ ਵੀ ਇੱਕ ਵਾਰ ਫਿਰ ਤੋਂ ਐਕਸਪਲੇਨ ਕਰ ਦਿਓ।
ਉਹਦੇ 'ਚ ਇਹ ਹੈ ਕਿ ਜੇ ਹੁਣ ਤੁਹਾਡੇ ਪਾਰਟਨਰ ਤੁਹਾਡੇ ਨਾਲ ਨੇ ਤੇ ਉਹ ਆਪਣਾ ਅੱਗੇ ਸਕਿੱਲ ਇੰਪਰੂਵ ਕਰ ਸਕਦੇ ਨੇ ਸਟੱਡੀ ਕਰਕੇ ਜਾਂ ਆਪਣੀ ਜੌਬ ਤੇ ਉਹ ਅੱਗੇ ਜਿਹੜਾ ਐਕਸਪੀਰੀਅੰਸ ਗੇਨ ਕਰਕੇ, ਤੇ ਤੁਸੀਂ ਕੱਲ ਨੂੰ ਉਹਨਾਂ ਦੇ ਬੇਸ ਦੇ ਉੱਤੇ ਡਿਪੈਂਡੈਂਟ ਵੀਜ਼ਾ ਤੇ ਜਾ ਸਕਦੇ ਹੋ।
ਉਹਦੇ 'ਚ ਫਿਰ ਉਹ ਉਹਨਾਂ ਦਾ ਟਾਈਮ ਕਾਊਂਟ ਹੋਏਗਾ, ਤੁਹਾਡਾ ਕਾਊਂਟ ਨਹੀਂ ਹੋਏਗਾ।
ਨਹੀਂ ਹੋਏਗਾ। ਜੀ। ਸੋ ਇਹ ਕਾਫੀ ਵਧੀਆ ਆਪਸ਼ਨ ਜੀ ਲਾਸਟ ਟਾਈਮ ਵੀ ਦਿੱਤੀ ਸੀਗੀ। ਅੱਛਾ ਜੀ, ਆਪਾਂ ਹੁਣ ਜੇ ਅਕ੍ਰੈਡੀਟੇਸ਼ਨ ਦੀ ਗੱਲ ਕਰੀਏ, ਅਕ੍ਰੈਡਿਟਡ EMPLOYERS ਦੀ ਗੱਲ ਕਰੀਏ, ਇਹਦੇ 'ਚ ਕੀ ਖਾਸ ਜਾਣਕਾਰੀਆਂ ਹੈਗੀਆਂ ਨੇ?
ਐਕ੍ਰੈਡੀਟੇਸ਼ਨ ਦੀ ਜਿਹੜੀ ਹੈ ਰਿਕੁਆਇਰਮੈਂਟਸ ਆਫ ਕੋਰਸ ਪਹਿਲੇ ਨਾਲੋਂ ਸਟ੍ਰਿਕਟ ਨੇ। ਜੇ EMPLOYERS ਅੱਜਕੱਲ੍ਹ ਜਿਵੇਂ ਐਕ੍ਰੈਡੀਟੇਸ਼ਨ ਰੀਨਿਊਅਲ ਵਾਸਤੇ ਅਪਲਾਈ ਕਰ ਰਹੇ ਨੇ, ਉਹਦੇ ਵਿੱਚ ਇਹ ਹੈ ਕਿ ਜੇ ਤੇ ਤੁਸੀਂ ਸੈਟਲਮੈਂਟ ਸਪੋਰਟ ਸਰਵਿਸਿਜ਼ ਨਹੀਂ ਪ੍ਰੋਵਾਈਡ ਕੀਤੀਆਂ ਜਾਂ EMPLOYMENT New Zealand module ਨਹੀਂ ਕੰਪਲੀਟ ਕੀਤੇ, ਕਿਉਂਕਿ ਉਹਨਾਂ ਦਾ ਟਾਈਮ ਫਰੇਮ ਹੈ ਕਿ ਤੁਸੀਂ ਫਸਟ ਮੰਥ ਦੇ ਵਿੱਚ ਵਰਕਰਸ ਕੋ ਕਰਾਣੇ ਨੇ, ਜੇ ਨਹੀਂ ਉਹ ਕੰਪਲੀਟ ਕੀਤੇ ਫਿਰ ਵੀ ਤੁਹਾਡੀ ਐਕ੍ਰੈਡੀਟੇਸ਼ਨ ਰੀਨਿਊਅਲ ਜਿਹੜੀ ਹੈ, don't give up, ਫਿਰ ਵੀ ਐਕ੍ਰੈਡੀਟੇਸ਼ਨ ਰੀਨਿਊਅਲ ਜਿਹੜੀ ਉਹ ਪੋਸੀਬਲ ਹੈ। ਤੁਹਾਨੂੰ ਇਮੀਗ੍ਰੇਸ਼ਨ ਨੂੰ ਪ੍ਰੋਪਰ ਪਾਲਿਸੀਜ਼, ਪ੍ਰੋਸੀਜਰਸ ਜਿਹੜੇ ਆ ਡਿਵੈਲਪ ਕਰਕੇ ਦੇਣੇ ਪੈਣਗੇ। ਉਹਦੇ 'ਚ ਦੱਸਣਾ ਪਏਗਾ ਕਿ ਅਸੀਂ ਜਿਹੜਾ ਅੱਗੇ ਤੋਂ ਕਿੱਦਾਂ ਇਨਸ਼ੋਰ ਕਰਾਂਗੇ ਕਿ ਸੈਟਲਮੈਂਟ ਸਪੋਰਟ ਸਰਵਿਸਿਜ਼ ਤੇ EMPLOYMENT New Zealand modules ਜਿਹੜੇ ਆ ਵਰਕਰਸ ਟਾਈਮਲੀ ਮੈਨਰ ਦੇ ਵਿੱਚ ਅੱਗੇ ਤੋਂ ਫਿਊਚਰ 'ਚ ਕੰਪਲੀਟ ਕਰਨਗੇ। ਸੋ ਉਹ ਪਾਲਿਸੀਜ਼ ਡਿਵੈਲਪ ਕਰਕੇ ਤੇ ਤੁਸੀਂ ਆਪਣੀ ਐਕ੍ਰੈਡੀਟੇਸ਼ਨ ਰੀਨਿਊਅਲ ਜਿਹੜੀ ਹੈ ਉਹ ਕਰਵਾ ਸਕਦੇ ਹੋ। ਇਮੀਗ੍ਰੇਸ਼ਨ ਇਸ ਚੀਜ਼ ਦੇ ਵਿੱਚ ਰੀਜ਼ਨੇਬਲ ਹੈ। ਉਹ ਤੁਹਾਨੂੰ of course because most of the EMPLOYERS ਦੀ ਪਹਿਲੀ ਵਾਰੀ ਰੀਨਿਊਅਲ ਹੋਣੀ ਹੈ। ਸੋ ਇਮੀਗ੍ਰੇਸ਼ਨ ਜਿਹੜੀ ਹੈ ਉਹ ਫਰਸਟ ਚਾਂਸ ਆਫ ਕੋਰਸ ਜੇ ਤੁਸੀਂ ਪਾਲਿਸੀਜ਼, ਪ੍ਰੋਸੀਜਰ ਸਾਰੀਆਂ ਇਨ ਪਲੇਸ ਕਰਦੇ ਹੋ ਤੇ ਇਮੀਗ੍ਰੇਸ਼ਨ ਤੁਹਾਨੂੰ ਆਫ ਕੋਰਸ ਓਪਰਚੁਨਿਟੀ ਦੇਗੀ ਕਿ ਤੁਸੀਂ ਰੀਨਿਊ ਕਰਵਾ ਕੇ you can continue hiring migrant workers.
ਅੱਛਾ, ਹੁਣ ਇਸ ਟਾਈਮ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਔਖਾ ਹੈ ਜੇ ਜਿਹੜਾ ਵਰਕਰਸ ਨੂੰ ਬਾਹਰੋਂ New Zealand ਚ ਬੁਲਾਉਣਾ?
ਔਖਾ ਤੇ ਨਹੀਂ ਹੈਗਾ, ਬਟ ਟਾਈਮ ਕੰਜ਼ਿਊਮਿੰਗ ਹੈ।
ਟਾਈਮ ਕੰਜ਼ਿਊਮਿੰਗ ਹੈ।
ਬਹੁਤ ਟਾਈਮ ਕੰਜ਼ਿਊਮਿੰਗ ਹੈ, because immigration ਜਿਹੜੀ ਹੈ ਐਕ੍ਰੈਡੀਟੇਸ਼ਨ ਦੇ ਵਿੱਚ, ਜੌਬ ਚੈੱਕ ਦੇ ਵਿੱਚ, ਵਰਕ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਬਹੁਤ ਡਿਲੇ ਕਰ ਰਹੀ ਹੈ, ਔਨ ਪਰਪਸ ਡਿਲੇ ਕਰ ਰਹੀ ਹੈ ਟੂ ਡਿਕਰੀਜ਼ ਨੰਬਰਸ। ਜੌਬ ਚੈੱਕ 'ਚ 2-2.5 ਮਹੀਨੇ ਲੱਗ ਜਾਣ, ਫਿਰ ਉਸ ਤੋਂ ਬਾਅਦ ਵਰਕ ਵੀਜ਼ਾ ਦੇ ਵਿੱਚ 2-2.5 ਮਹੀਨੇ ਲੱਗ ਜਾਣ, ਤੇ ਇਹ ਤੇ ਬਹੁਤ ਲੰਬਾ ਟਾਈਮ ਹੈ ਨਾ।
ਬਹੁਤ ਲੰਬਾ ਟਾਈਮ ਹੈ।
ਸੋ ਮੁਸ਼ਕਿਲ ਨਹੀਂ ਹੈ, ਬਟ ਜਿਹੜਾ ਟਾਈਮ ਕੰਜ਼ਿਊਮਿੰਗ ਬਹੁਤ ਹੈ।
ਟਾਈਮ ਕੰਜ਼ਿਊਮਿੰਗ ਹੈ ਜੀ।
ਤੇ ਸੈਕੰਡਲੀ ਇਮੀਗ੍ਰੇਸ਼ਨ ਇਹ ਵੀ ਉਹ ਤੇ ਸ਼ੁਰੂ ਤੋਂ ਹੀ ਬਿਲਕੁਲ ਸਟਾਰਟਿੰਗ ਦੇ ਵਿੱਚ ਇਮੀਗ੍ਰੇਸ਼ਨ ਨੇ ਕੁਝ ਨਹੀਂ ਸੀ ਦੇਖਿਆ, ਕੋਈ ਇੰਟਰਵਿਊ ਨਹੀਂ ਸੀ ਕਰਦੇ ਹੁੰਦੇ ਆਫਸ਼ੋਰ ਦੀ, ਪਰ ਉਸ ਤੋਂ ਬਾਅਦ ਇਮੀਗ੍ਰੇਸ਼ਨ ਇੰਟਰਵਿਊਜ਼ ਵਗੈਰਾ ਕਰਨ ਲੱਗ ਗਏ ਸੀ। ਹੁਣ ਵੀ ਉਹੀ ਪ੍ਰੋਸੈਸ ਹੈ। Interview is very important. Immigration, most of the accredited EMPLOYER work visa ਜਿਹੜੇ ਐਪਲੀਕੈਂਟ ਨੇ, ਜਦੋਂ ਆਫਸ਼ੋਰ ਤੋਂ ਅਪਲਾਈ ਕਰਦੇ ਨੇ, ਉਦੋਂ ਇਮੀਗ੍ਰੇਸ਼ਨ ਉਹਨਾਂ ਨੂੰ ਇੰਟਰਵਿਊ ਕਰਦੀ ਕਰਦੀ ਹੈ, Because ਉਹਨਾਂ ਨੂੰ New Zealand ਬਾਰੇ, New Zealand ਦੇ ਐਨਵਾਇਰਮੈਂਟ ਬਾਰੇ ਕੁਝ ਪਤਾ ਨਹੀਂ ਹੁੰਦਾ।
ਕਰਦੀ ਹੈ।
ਇਮੀਗ੍ਰੇਸ਼ਨ ਮੇਕ ਸ਼ੋਰ ਕਰਨਾ ਚਾਹੁੰਦੀ ਕਿ ਤੁਹਾਨੂੰ ਪਤਾ ਹੈ ਤੁਸੀਂ ਕੀ ਕੰਮ ਕਰਨ ਆ ਰਹੇ ਹੋ, ਤੁਹਾਡਾ EMPLOYER ਨਾਲ ਗੱਲ ਹੋਈ ਹੈ, ਤੁਹਾਡੀ ਇੰਟਰਵਿਊ ਹੋਈ ਹੈ, ਤੁਹਾਨੂੰ ਪ੍ਰੋਪਰ ਜੈਨੂਇਨ ਜੌਬ ਆਫਰ ਮਿਲੀ ਹੈ। So interview is very important. ਤੇ ਉਸ ਤੋਂ ਬਾਅਦ ਇੰਟਰਵਿਊ ਜੇ ਤੁਹਾਡੀ ਕਲੀਅਰ ਹੋ ਜਾਂਦੀ ਹੈ, ਉਹਦੇ 'ਚ ਵੀ ਕੋਈ ਇੰਨਾ ਔਖਾ ਨਹੀਂ ਪੁੱਛਦੇ।
ਹੂੰ ਹੂੰ ਹੂੰ
ਬਟ ਜੇ ਤੁਸੀਂ EMPLOYER ਨਾਲ ਕਮਿਊਨੀਕੇਟ ਨਹੀਂ ਕੀਤਾ, EMPLOYER ਨੂੰ ਆਪਣੇ CV ਨਹੀਂ ਭੇਜਿਆ, EMPLOYER ਨੇ ਤੁਹਾਡਾ ਐਕਸਪੀਰੀਅੰਸ ਵੈਰੀਫਾਈ ਨਹੀਂ ਕੀਤਾ, ਜੇ ਇਦਾਂ ਦੀ ਗੱਲ ਹੈ ਤੇ ਫਿਰ ਮਤਲਬ ਵੀਜ਼ਾ ਦੇ ਵਿੱਚ ਆਫ ਕੋਰਸ ਨੈਗੇਟਿਵ ਇਫੈਕਟ ਪਏਗਾ।
ਜੀ ਜੀ ਜੀ
ਸੋ ਬਾਕੀ ਮੁਸ਼ਕਿਲ ਨਹੀਂ ਹੈ, but time
but time consuming ਹੈ। ਐਂਡ ਆਲਸੋ because ਹੁਣ ਇਸ ਸਮੇਂ ਜੇ ਆਪਾਂ ਗੱਲ ਕਰੀਏ ਤਾਂ ਇਮੀਗ੍ਰੇਸ਼ਨ New Zealand ਨੰਬਰ ਘਟਾਉਣ ਦੀ ਟਰਾਈ ਕਰ ਰਹੀ ਹੈ ਕਿ ਕੋਈ ਨਾ ਕੋਈ ਰੀਜ਼ਨ ਲੱਭੇ ਡਿਕਲਾਈਨ ਕਰਨ ਦਾ ਤੇ ਅਸੀਂ ਡਿਕਲਾਈਨ ਕਰੀਏ।
ਉਹ ਤੇ ਬੜੀ ਦੇਰ ਤੋਂ ਇਦਾਂ ਹੀ ਚੱਲ ਰਿਹਾ ਹੈ।
ਜੀ, ਜੀ, ਜੀ।
ਸਪੈਸ਼ਲੀ ਸਟੂਡੈਂਟ ਵੀਜ਼ਾ 'ਚ ਤੇ ਜ਼ਿਆਦਾ ਆਫ ਕੋਰਸ ਨੈਗੇਟਿਵ ਇਫੈਕਟ ਹੈ। ਵਰਕ ਵੀਜ਼ਾ ਦੇ ਵਿੱਚ ਤੁਹਾਡਾ ਕੇਸ ਠੀਕ ਹੈ, ਤੁਸੀਂ ਇੰਟਰਵਿਊ ਠੀਕ ਕਰ ਦਿੱਤੀ, ਤੁਹਾਡੇ ਕੋਲ ਸਕਿੱਲਸ ਹੈਗੀਆਂ ਤੇ I don't think ਕਿ ਇਮੀਗ੍ਰੇਸ਼ਨ ਅਨਰੀਜ਼ਨੇਬਲ ਹੈ।
ਜੀ, ਜੀ, ਜੀ।
ਬਟ ਸਟ੍ਰਿਕਟ ਹੈ।
ਸਟ੍ਰਿਕਟ ਹੈ ਇਸ ਸਮੇਂ। ਪਿਛਲੇ ਕੁਝ ਸਾਲਾਂ ਨਾਲੋਂ ਇਸ ਸਮੇਂ ਜ਼ਿਆਦਾ ਸਟ੍ਰਿਕਟ ਹੈਗੀ ਆ।
ਹਾਂਜੀ।
ਅੱਛਾ, ਫੈਮਿਲੀ ਵੀਜ਼ਾਸ ਦੀ ਗੱਲ ਕਰੀਏ, ਉਹਨਾਂ ਤੇ ਕੀ ਅਸਰ ਪਿਆ ਆ ਜਾਂ ਕੋਈ ਕੀ ਖਾਸ ਚੇਂਜਸ ਆਏ ਆ?
ਫੈਮਿਲੀ ਵੀਜ਼ਾਸ ਦੇ ਵਿੱਚ ਜਿਵੇਂ ਲੋਅਰ ਸਕਿੱਲ ਲੈਵਲ ਵਰਕਰਸ ਜਿਹੜੇ ਨੇ, ਉਹ ਆਪਣੀ ਫੈਮਿਲੀਜ਼ ਨਹੀਂ ਬੁਲਾ ਸਕਦੇ।
ਨਹੀਂ ਬੁਲਾ ਸਕਦੇ।
ਨਾ ਵਰਕ ਵੀਜ਼ਾ ਤੇ, ਨਾ ਵਿਜ਼ਿਟਰ ਤੇ। ਕੋਈ ਵੀ ਵੀਜ਼ਾ ਸਪੋਰਟ ਨਹੀਂ ਕਰ ਸਕਦੇ। ਇਮੀਗ੍ਰੇਸ਼ਨ ਨੇ ਜਿਵੇਂ ਕਿਹਾ ਹੈ ਕਿ ਤੁਸੀਂ ਜਨਰਲ ਵਿਜ਼ਿਟਰ ਵੀਜ਼ਾ ਅਪਲਾਈ ਕਰ ਸਕਦੇ ਨੇ ਫੈਮਿਲੀ ਮੈਂਬਰਸ। ਬਟ ਉਹਦੇ ਚ ਬੋਨਾਫਾਈਡਸ ਚੈੱਕ ਹੁੰਦੇ ਨੇ ਕਿ ਤੁਹਾਡੇ ਫੈਮਿਲੀ ਪਿੱਛੇ ਕੀ ਹੈ, ਤੁਹਾਡੇ ਪਿੱਛੇ EMPLOYMENT ਕੀ ਹੈ, ਤੁਹਾਡੀ ਪ੍ਰਾਪਰਟੀ ਵਗੈਰਾ, ਤੁਹਾਡੇ ਜਿਹੜੇ ਹੋਮ ਟਾਈਜ਼ ਕੀ ਨੇ। ਉਸ ਬੇਸਿਸ ਤੇ ਜਿਵੇਂ ਅਦਰਵਾਈਜ਼ ਲੋਕ ਜਨਰਲ ਵਿਜ਼ਿਟਰ ਵੀਜ਼ਾ ਅਪਲਾਈ ਕਰਦੇ ਨੇ, ਹੁਣ ਵੀ ਉਹ ਜਨਰਲ ਵਿਜ਼ਿਟਰ ਵੀਜ਼ਾ ਅਪਲਾਈ ਕਰ ਸਕਦੇ ਨੇ।
ਸਕਦੇ ਨੇ ਜੀ।
ਬਟ ਉਹਦੇ ਚ ਅਗੇਨ ਬੋਨਾਫਾਈਡਸ ਚੈੱਕ ਹੁੰਦੇ ਨੇ। But if you want to, ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤੇ ਤੁਸੀਂ ਆਫ ਕੋਰਸ ਤੁਹਾਨੂੰ ਕਰਨਾ ਚਾਹੀਦਾ ਹੈ। ਕਰਕੇ ਦੇਖ ਲੈਣਾ ਚਾਹੀਦਾ ਹੈ। ਉਹਦੇ ਚ ਤੁਹਾਡੀ ਫਿਊਚਰ ਵੀਜ਼ਾ ਐਪਲੀਕੇਸ਼ਨਸ ਦੇ ਵਿੱਚ ਨੈਗੇਟਿਵ ਇਫੈਕਟ ਨਹੀਂ ਪੈਂਦਾ ਇਦਾਂ ਵੀ ਤੁਸੀਂ ਵੀਜ਼ਾ ਅਪਲਾਈ ਕੀਤਾ ਸੀ, ਡਿਕਲਾਈਨ ਹੋਇਆ।
ਨਹੀਂ ਪੈਂਦਾ, ਓਕੇ।
ਉਹ ਤੇ ਬਸ ਇਹ ਹੈ ਕਿ ਤੁਸੀਂ ਰਿਕੁਆਇਰਮੈਂਟਸ ਨਹੀਂ ਮੀਟ ਕੀਤੀ।
ਜੀ, ਜੀ, ਜੀ।
ਪ੍ਰੋਬਲਮ ਤਦ ਹੁੰਦੀ ਜੇ ਤੁਸੀਂ ਇਮੀਗ੍ਰੇਸ਼ਨ ਨੂੰ ਕੋਈ ਫਾਲਸ ਜਾਂ ਮਿਸਲੀਡਿੰਗ ਇਨਫੋਰਮੇਸ਼ਨ।
ਜੀ, ਸੋ ਉਦੋਂ ਤੱਕ ਕੋਈ ਤੁਸੀਂ ਆਫ ਕੋਰਸ ਹਰ ਇੱਕ ਬੰਦੇ ਦੀ, ਜੇ ਕਿਸੇ ਦੀ ਇੰਟਰਵਿਊ ਨਹੀਂ ਸਹੀ ਹੋਈ, ਕੁਛ ਇਮੀਗ੍ਰੇਸ਼ਨ ਨੂੰ ਸ਼ੱਕ ਲੱਗਿਆ, ਉਹ ਡਿਫਰੈਂਟ ਚੀਜ਼ ਆ, ਬਟ ਐਟਲੀਸਟ ਟਰਾਈ ਕਰਨ ਚ ਕੀ ਜਾਂਦਾ। ਤੇ ਟਰਾਈ ਤੁਸੀਂ Zenith Immigration ਤੋਂ ਕਰ ਸਕਦੇ ਆ ਕਿਉਂਕਿ ਬਹੁਤ ਵਧੀਆ ਇਨਫੋਰਮੇਸ਼ਨ ਹਮੇਸ਼ਾ ਹੀ ਸਾਨੂੰ ਦਿੰਦੇ ਨੇ। ਐਂਡ ਕੋਈ ਵੀ, ਕਿਉਂਕਿ ਇਸ ਸਮੇਂ ਜਿਹੜੇ ਵਰਕ ਵੀਜ਼ਾ ਵਾਲੇ ਸਪੈਸ਼ਲੀ ਹੈਗੇ ਆ, ਉਹ ਕਾਫੀ ਸਟਰਗਲ ਕਰ ਰਹੇ ਨੇ, ਉਹਨਾਂ ਦੀ ਫੈਮਲੀਜ਼ ਪਿੱਛੇ ਨੇ, ਕਈਆਂ ਦੇ ਬੱਚੇ ਵੀ ਹੈਗੇ ਆ, ਸੋ ਉਹਨਾਂ ਨੂੰ ਕਿਸੇ ਵੀ ਵੀਜ਼ੇ ਤੇ ਨਹੀਂ ਬੁਲਾਇਆ ਜਾ ਸਕਦਾ। ਐਂਡ ਆਲਸੋ ਇੱਕ ਹੋਰ ਰਿਕੁਆਇਰਮੈਂਟ ਜਿਹੜੀ ਸੀਗੀ ਕਿ 12 ਮਹੀਨੇ ਤੁਹਾਨੂੰ ਬਾਹਰ ਰਹਿਣਾ ਪਊਗਾ ਜਦੋਂ ਤੁਹਾਡਾ ਵੀਜ਼ਾ ਖਤਮ ਹੋਇਆ। So that's a very hard thing, I think.
ਵਾਪਸ ਆ ਕੇ EMPLOYMENT ਲੈਣੀ, ਉਹ ਤੇ ਬਹੁਤ ਮੁਸ਼ਕਿਲ ਹੁੰਦਾ ਹੈ ਨਾ।
ਬਹੁਤ ਮੁਸ਼ਕਿਲ ਹੈ ਕਿਉਂਕਿ ਇੱਕ ਵਾਰੀ ਲੱਭਣਾ ਕੋਈ EMPLOYER ਮਤਲਬ ਕਾਫੀ ਔਖਾ ਆ ਤੇ ਦੂਜੀ ਵਾਰ ਲੱਭਣਾ ਤਾਂ ਫਿਰ ਬੰਦਾ ਓਨਾ ਸੇਵ ਨਹੀਂ ਕਰਦਾ ਜਿੰਨਾ ਉਹਨੇ ਸਾਲਾਂ ਦੇ ਵਿੱਚ ਖਰਚ ਹੋਣੇ।
ਆਉਣ ਜਾਣ ਤੇ ਹੀ ਪੈਸੇ ਓਨੇ ਲੱਗ
ਓਨੇ ਕੁ ਲੱਗ ਜਾਂਦੇ ਆ। ਬਟ ਐਨੀ how, ਜੇਕਰ ਤੁਸੀਂ ਹੋਰ ਆਪਸ਼ਨਸ ਚਾਹੁੰਦੇ ਹੋ ਤਾਂ ਤੁਸੀਂ Zenith Immigration ਨੂੰ ਕੰਟੈਕਟ ਕਰ ਸਕਦੇ ਹੋ। ਅੱਛਾ, ਇੱਕ ਲਾਸਟ ਜੇ ਮੈਂ ਗੱਲ ਪੁੱਛਾਂ, ਰੀਸੈਂਟਲੀ ਇੱਕ ਨਿਊਜ਼ ਆਈ ਸੀਗੀ ਕਿ ਬਹੁਤ ਸਾਰੇ ਏਜੰਟ ਜਿਹੜੇ ਫਰਾਡ ਕਰ ਰਹੇ ਨੇ, ਨਕਲੀ ਡਾਕੂਮੈਂਟਸ ਦੇ ਰਹੇ ਨੇ ਲੋਕਾਂ ਨੂੰ ਕਿ ਆਹ ਵਿਜ਼ਿਟਰ ਵੀਜ਼ਾ ਤੁਹਾਡਾ, ਤੁਸੀਂ ਜਾ ਸਕਦੇ ਹੋ, ਤੇ ਫਿਰ ਉਹਨਾਂ ਨੂੰ ਏਅਰਪੋਰਟ ਤੋਂ ਵਾਪਸ ਭੇਜਿਆ ਜਾਂਦਾ। ਸੋ ਇਹੋ ਜਿਹੇ ਜਿਹੜੇ ਲੋਕੀ ਸ਼ਿਕਾਰ ਹੁੰਦੇ ਆ ਇਹੋ ਜਿਹੇ ਏਜੰਟਸ ਦਾ, ਉਹਨਾਂ ਨੂੰ ਕੀ ਸੁਨੇਹਾ ਦਵੋਗੇ, ਕਿੱਦਾਂ ਬਚਿਆ ਜਾਵੇ basically?
C, to be honest, ਲੋਕ ਤੇ ਕਾਫੀ ਤਰ੍ਹਾਂ ਦੇ ਲੋਕ ਹੁੰਦੇ ਨੇ। ਖਰਾਬ ਲੋਕ, ਉਹਨਾਂ ਦਾ ਤੇ ਮੇਨ ਗੋਲ ਹੀ ਇਹੀ ਹੁੰਦਾ ਕਿ ਤੁਹਾਨੂੰ ਕਿਸੇ ਤਰੀਕੇ ਕਿੱਦਾਂ ਤੁਹਾਨੂੰ ਲੁੱਟਿਆ ਜਾਏ, ਕਿੱਦਾਂ ਤੁਹਾਨੂੰ ਐਕਸਪਲੋਇਟ ਕੀਤਾ ਜਾਏ।
ਲੁੱਟਿਆ ਜਾਵੇ।
ਸੋ ਤੁਹਾਨੂੰ ਆਪ ਨੂੰ ਕੇਅਰਫੁਲ ਹੋਣਾ ਚਾਹੀਦਾ ਹੈ। ਕਈ New Zealand 'ਚ ਜਿਹੜੇ ਬੈਠੇ ਨੇ ਆਮ ਲੋਕ, ਉਹਨਾਂ ਦਾ ਇਮੀਗ੍ਰੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਵੀ ਆਪਣੇ ਉੱਥੇ ਫਰੈਂਡਸ ਨੂੰ ਕੰਟੈਕਟ ਕਰਕੇ ਤੁਹਾਨੂੰ ਇਹ ਕਰਾ ਦਿੰਦੇ, ਤੁਹਾਨੂੰ ਉਹ ਕਰਾ ਦਿੰਦੇ ਆ, ਤੁਸੀਂ ਸਾਨੂੰ ਪੈਸੇ ਭੇਜ ਦਿਓ।
ਸਲਾਹ ਦਿੰਦੇ। ਜੀ ਜੀ ਜੀ
ਉਹਨਾਂ ਨੇ ਵੀ ਇੱਦਾਂ ਲੋਕਾਂ ਕੋਲ ਬਹੁਤ ਪੈਸੇ ਲਏ ਨੇ। ਤੇ ਵੀਜ਼ਾ ਜਿਹੜਾ ਹੈ, ਤੁਸੀਂ ਇਮੀਗ੍ਰੇਸ਼ਨ ਨੂੰ ਖੁਦ ਡਾਇਰੈਕਟਲੀ ਵੀ ਈਮੇਲ ਕਰ ਸਕਦੇ ਹੋ। ਇਮੀਗ੍ਰੇਸ਼ਨ ਦੀ ਵੈਬਸਾਈਟ ਤੇ ਈਮੇਲ ਐਡਰੈਸ ਹੈ, ਕੰਟੈਕਟ ਡਿਟੇਲਸ ਨੇ। ਤੁਸੀਂ ਉਹਨਾਂ ਨੂੰ ਖੁਦ ਵੀ ਕੰਟੈਕਟ ਕਰਕੇ ਆਪਣੀ ਵੀਜ਼ਾ ਵੈਰੀਫਾਈ ਕਰਵਾ ਸਕਦੇ ਹੋ। ਤੇ ਬਾਕੀ ਜੇ ਤੁਹਾਨੂੰ ਕੋਈ ਸ਼ੱਕ ਪੈਂਦਾ ਹੈ, ਤੁਹਾਨੂੰ ਕੁਝ ਗੜਬੜ ਲੱਗਦੀ ਹੈ, ਤੇ ਮੋਸਟ ਲਾਈਕਲੀ ਕੁਝ ਗੜਬੜ ਹੀ ਹੈਗੀ ਹੈ।
ਹੋ ਸਕਦੀ
ਤੇ ਬਾਕੀ ਤੁਸੀਂ ਇੱਕ ਇਹ ਵੀ ਹੈ ਕਿ ਲਾਇਸੈਂਸਡ ਐਡਵਾਈਜ਼ਰਸ ਜਿਹੜੇ ਹੈ, ਕਿਉਂਕਿ ਦੇਖੋ, ਉਹਨਾਂ ਦੀ ਸਾਰੀ ਰਜਿਸਟ੍ਰੇਸ਼ਨ, ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਹੁੰਦੀ ਹੈ, ਪਬਲਿਕਲੀ ਅਵੇਲੇਬਲ ਹੁੰਦੀ ਹੈ।
Immigration ਦੀ
ਉਸ ਤੋਂ ਬਾਅਦ ਉਹ ਰਿਸਪੌਂਸਿਬਲ ਹੁੰਦੇ ਨੇ, ਉਹ ਲਾਇਬਲ ਹੁੰਦੇ ਨੇ। ਤੁਸੀਂ ਲਾਇਸੈਂਸਡ ਐਡਵਾਈਜ਼ਰਸ ਕੋਲ ਜਾਂ ਲਾਇਰ ਕੋਲ, ਲਾਇਰ ਦੇ ਥਰੂ ਤੁਹਾਨੂੰ ਇਹ ਮੇਕ ਸ਼ੋਰ ਕਿ ਤੁਹਾਡਾ ਉਹਨਾਂ ਨਾਲ ਡਾਇਰੈਕਟ ਕੰਟੈਕਟ ਹੋਏ, ਇਨਡਾਇਰੈਕਟ ਕੰਟੈਕਟ ਨਹੀਂ, ਡਾਇਰੈਕਟ ਕੰਟੈਕਟ ਹੋਏ।
ਹੋਵੇ ਜੀ।
ਤੇ ਤੁਸੀਂ ਜਿਹੜਾ ਹੈ ਉਹ ਆਪਣਾ, ਜੇ ਤੁਹਾਨੂੰ ਕੁਝ ਗੜਬੜ ਕਿਸੇ ਵੀ ਸਟੇਜ ਤੇ ਲੱਗਦੀ ਹੈ ਤੇ ਤੁਹਾਨੂੰ ਨਹੀਂ ਉਹ ਅੱਗੇ ਪ੍ਰੋਸੀਡ ਕਰਨਾ ਚਾਹੀਦਾ, Because most likely ਉਸ ਕੇਸ 'ਚ ਗੜਬੜ ਹੀ ਹੋਏਗੀ।
ਜੀ, ਜੀ, ਜੀ। ਹੁੰਦੀ ਹੈ ਗੜਬੜ ਜੀ। ਅੱਛਾ Sukhpreet, ਕੋਈ ਕੰਪਲਿਕੇਟਡ ਮੈਟਰਸ ਆਫ ਕੋਰਸ ਤੁਹਾਡੇ ਕੋਲ ਆਉਂਦੇ ਹੋਣੇ ਆ, ਜਦੋਂ ਕੋਈ ਡਿਪੋਰਟ ਲੈਟਰ ਕਿਸੇ ਨੂੰ ਮਿਲਿਆ, ਡਿਪੋਰਟੇਸ਼ਨ ਲੈਟਰ ਮਿਲਿਆ ਤੇ ਉਹ ਦੁਬਾਰਾ ਅਪੀਲ ਕਰਨਾ ਚਾਹੁੰਦੇ ਆ, ਇਹੋ ਜਿਹੇ ਦੇ ਵਿੱਚ ਕੀ ਲੋਕੀ ਕਰ ਸਕਦੇ ਨੇ, ਕਿੱਦਾਂ ਲੋਕੀ ਮਦਦ ਲੈ ਸਕਦੇ ਆ?
ਦੇਖੋ, ਇੱਕ ਹੁੰਦੀ ਹੈ ਕਿ ਜਿਵੇਂ ਤੁਹਾਨੂੰ ਤੁਹਾਡੇ ਕੰਪਲਾਈਂਸ ਵਾਲੇ ਤੁਹਾਨੂੰ ਕੰਟੈਕਟ ਕਰ ਰਹੇ ਨੇ, ਕੰਪਲਾਈਂਸ ਵਾਲੇ ਕਹਿ ਰਹੇ ਨੇ, ਜਿਵੇਂ ਮੰਨ ਲਓ ਤੁਹਾਡੇ EMPLOYER ਨੇ ਕਿਹਾ ਹੈ ਕਿ ਇਹ ਬੰਦਾ ਸਾਡੇ ਕੋਲ ਹੁਣ ਕੰਮ ਨਹੀਂ ਕਰਦਾ। ਕੰਪਲਾਈਂਸ ਵਾਲੇ ਤੁਹਾਨੂੰ ਕੰਟੈਕਟ ਕਰ ਰਹੇ ਨੇ, ਉਹ ਕਹਿ ਰਹੇ ਨੇ ਤੁਹਾਡੇ ਕੋਲ ਇੰਨਾ ਟਾਈਮ ਹੈਗਾ ਹੈ, ਤੁਸੀਂ ਆਪਣੇ ਅੱਗੇ ਫਿਊਚਰ ਆਪਸ਼ਨ ਲੱਭੋ। ਤੁਹਾਨੂੰ ਜਿਹੜਾ ਹੈ ਉਹ ਉਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਤੁਸੀਂ ਉਹਨਾਂ ਨਾਲ ਗੱਲ ਕਰੋ, ਬਟ ਬੈਟਰ ਇਹ ਹੈ ਕਿ ਆਫ ਕੋਰਸ ਤੁਹਾਡੀ ਕੋਈ ਰਿਪਰੈਜ਼ੈਂਟੇਸ਼ਨ ਹੋਏ ਤੇ ਉਹਨਾਂ ਨਾਲ ਗੱਲ ਕਰਕੇ ਤੁਸੀਂ ਨੈਗੋਸ਼ੀਏਟ ਕਰ ਸਕਦੇ ਹੋ ਵੀ ਸਾਨੂੰ ਇੰਨਾ ਟਾਈਮ ਦੇ ਦਿਓ, ਇੰਨਾ ਵੱਧ ਟਾਈਮ ਦੇ ਦਿਓ, ਅਸੀਂ ਇੰਨੇ ਟਾਈਮ 'ਚ ਕੋਈ ਨਾ ਕੋਈ ਸੋਲੂਸ਼ਨ ਲੱਭ ਲਾਂਗੇ। ਬਾਕੀ ਕੰਪਲਾਈਂਸ ਵਾਲਿਆਂ ਦਾ ਮੇਨ ਫੋਕਸ ਹੀ ਇਹੀ ਹੁੰਦਾ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਕੰਟਰੀ ਲੀਵ ਕਰ ਦਿਓ। ਉਹ ਤੁਹਾਨੂੰ ਇਹੀ ਕਹਿਣਗੇ ਕਿ ਜੇ ਤੁਸੀਂ ਇੱਦਾਂ ਨਹੀਂ ਲੀਵ ਕਰਦੇ, ਤੁਹਾਨੂੰ ਅਸੀਂ ਡਿਪੋਰਟੇਸ਼ਨ ਨੋਟਿਸ ਦੇ ਦਾਂਗੇ, ਤੁਸੀਂ ਸਾਨੂੰ ਜਲਦੀ ਤੋਂ ਜਲਦੀ ਆਪਣੀ ਏਅਰ ਟਿਕਟ ਵਗੈਰਾ ਭੇਜੋ।
ਨੋਟਿਸ ਦੇਵਾਂਗੇ।
ਜੇ ਤੇ ਆਫ ਕੋਰਸ ਤੁਸੀਂ ਜਾਣਾ, ਤੁਹਾਨੂੰ ਨਹੀਂ ਅੱਗੇ ਫਿਊਚਰ 'ਚ ਕੋਈ ਪਾਥਵੇ ਲੱਗ ਰਿਹਾ, ਤੇ ਫਿਰ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਬਟ ਜੇ ਤੁਸੀਂ ਅੱਗੇ ਕੋਈ ਹੋਰ ਆਪਸ਼ਨ, ਕੋਈ ਹੋਰ ਵੀਜ਼ਾ ਕੈਟੇਗਰੀ ਜਾਂ ਕੋਈ ਹੋਰ EMPLOYER ਦੇ ਥਰੂ ਵੀਜ਼ਾ ਪਾਣਾ ਚਾਹੁੰਦੇ ਹੋ, ਤੇ it's better ਕਿ ਤੁਹਾਡੇ ਕੋਲ ਕੋਈ ਰਿਪਰੈਜ਼ੈਂਟੇਸ਼ਨ ਹੋਵੇ ਤਾਂ ਕਿ ਉਹ ਨੈਗੋਸ਼ੀਏਟ ਕਰ ਸਕਣ ਅੱਗੇ ਕੰਪਲਾਈਂਸ ਡਿਪਾਰਟਮੈਂਟ ਨਾਲ ਤੇ ਤੁਹਾਨੂੰ ਟਾਈਮ ਮਿਲ ਜੇ ਤੇ ਤੁਹਾਡੀ ਜਿਹੜੀ ਹੈ ਉਹ ਕੇਸ ਜਿਹੜਾ ਹੈ ਉਹ ਅੱਛੀ ਤਰ੍ਹਾਂ ਹੈਂਡਲ ਹੋਏ। ਉਸ ਤੋਂ ਬਾਅਦ ਡਿਪੋਰਟੇਸ਼ਨ ਲਾਇਬਿਲਿਟੀ ਨੋਟਿਸ ਜਿਹੜਾ ਕੁਐਸਚਨੇਅਰ ਪਹਿਲੇ ਆਂਦਾ ਹੈ। ਜਿਵੇਂ ਜੇ ਤੁਸੀਂ ਮੰਨ ਲਓ ਤੁਸੀਂ ਰੈਜ਼ੀਡੈਂਟ ਹੋ, ਤੁਸੀਂ ਪਰਮਾਨੈਂਟ ਰੈਜ਼ੀਡੈਂਸ ਪਾਈ ਹੈ ਜਾਂ ਤੁਸੀਂ ਕੋਈ ਕਨਵਿਕਸ਼ਨ ਹੋਈ ਹੈ, ਉਸ ਤੋਂ ਪਹਿਲੇ ਕੁਐਸਚਨੇਅਰ ਆਂਦਾ ਹੈ। ਉਹ ਕੁਐਸਚਨੇਅਰ ਦੇ ਟਾਈਮ ਤੇ ਤੁਹਾਨੂੰ ਐਕਸ਼ਨ ਲੈਣਾ ਚਾਹੀਦਾ ਹੈ। ਪ੍ਰੋਪਰ ਕੁਐਸਚਨੇਅਰ ਦਾ ਰਿਪਲਾਈ ਕਰਕੇ, ਪ੍ਰੋਪਰ ਰਿਪਰੈਜ਼ੈਂਟੇਸ਼ਨ ਲੈ ਕੇ, ਕੁਐਸਚਨੇਅਰ ਦਾ ਰਿਪਲਾਈ ਕਰਕੇ, ਫਿਰ ਉਹ ਜਿਹੜਾ ਹੈ ਤੁਹਾਨੂੰ ਅੱਗੇ ਜਿਹੜਾ ਹੈ ਮੌਕਾ ਦਿੱਤਾ ਜਾਂਦਾ ਹੈ ਉਹਨਾਂ ਦਾ DLN ਜਿਹੜਾ ਅੱਗੇ ਪ੍ਰੋਸੀਡ ਨਹੀਂ ਹੁੰਦਾ।
ਜਾ ਸਕਦਾ। ਜੀ ਜੀ ਜੀ
ਤੇ ਬਸ ਇਹ ਗੱਲ ਹੈ ਕਿ ਤੁਸੀਂ ਇਗਨੋਰ ਨਹੀਂ ਕਰਨੀ ਕੋਈ ਚੀਜ਼।
ਇਗਨੋਰ ਨਹੀਂ ਕਰਨਾ ਤੇ ਤੁਸੀਂ ਰਿਪਰੈਜ਼ੈਂਟੇਟਿਵ ਜਿਹੜਾ ਸਹੀ ਆਪਣੇ ਲਈ ਲੱਭਣਾ, ਜਿਹੜਾ ਕਿ ਤੁਹਾਡੇ ਬਿਹਾਫ ਦੇ ਉੱਤੇ ਗੱਲ ਕਰੇ, ਕਿਉਂਕਿ ਜਿਹੜੀਆਂ ਕੁਝ ਟੈਕਨੀਕਲ ਚੀਜ਼ਾਂ ਆਪਾਂ ਕਹਿ ਸਕਦੇ ਹਾਂ ਜਾਂ ਹਨਾ ਇਹੋ ਜੀ ਟਰਮਸ ਸਿਰਫ ਜਿਹੜੇ ਪ੍ਰੋਫੈਸ਼ਨਲਸ ਹੁੰਦੇ ਆ ਉਹਨਾਂ ਕੋਲ ਹੀ ਹੁੰਦੀਆਂ ਨੇ। ਸੋ ਯੈਸ, ਜੇਕਰ ਤੁਸੀਂ ਵੀ ਰਿਪਰੈਜ਼ੈਂਟੇਟਿਵ ਚਾਹੁੰਦੇ ਹੋ ਤਾਂ ਤੁਸੀਂ Sukhpreet ਜੀ ਨੂੰ ਕੰਟੈਕਟ ਕਰ ਸਕਦੇ ਹੋ Zenith Immigration ਤੋਂ। ਐਂਡ ਕਾਫੀ ਵਧੀਆ ਮੈਟਰਸ ਤੇ Sukhpreet ਜੀ ਹੁਣ ਤੱਕ ਕੰਮ ਕਰ ਚੁੱਕੇ ਨੇ, ਕਾਫੀ ਕੰਪਲਿਕੇਟਿਡ ਮੈਟਰਸ ਜਿਹੜੇ ਸੋਲਵ ਕੀਤੇ ਨੇ ਇਹਨਾਂ ਨੇ, ਤੇ ਸੋ ਬਹੁਤ ਵਧੀਆ ਜਾਣਕਾਰੀ ਤੁਸੀਂ ਲੈ ਸਕਦੇ ਹੋ। And thank you so much Sukhpreet, ਆਉਣ ਦੇ ਲਈ ਸਟੂਡੀਓ ਇੱਕ ਵਾਰੀ ਫੇਰ ਤੇ ਬਹੁਤ ਵਧੀਆ ਜਾਣਕਾਰੀ ਦੇਣ ਦੇ ਲਈ।
problem, Jassi. ਹਾਂਜੀ, ਸਤਿ ਸ਼੍ਰੀ ਅਕਾਲ, thank you for having me.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।